ਹੁੰਦਾ ਸਕਾ ਨਾ ਖੂਨ ਚਾਚੀ ਤੇ ਤਾਈ ਦਾ, ਮਾਮੀ ਫੁੱਫੜ ਤੇ ਸਕੀ ਭਰਜਾਈ ਦਾ। ਹੋ ਮਾਰ ਦਿੰਦੇ ਨੇ ਸੱਟ ਝੱਟ ਇਹ ਠਾਹ ਕਰਦੀ, ਮਾਸੀ ਕਦੇ ਨੀ ਲੋਕੋ ਨਹੀਂ ਜੇ ਮਾਂ ਬਣਦੀ, ਮਾਸੀ ਕਦੇ ਵੀ ਲੋਕੋ ਨਹੀਂ ਜੇ ਮਾਂ ਬਣਦੀ। ਧੀ ਭੈਣ ਇੱਕ ਭੂਆ ਨੂੰ ਨਾ ਕਰੋ ਨਾਰਾਜ਼, ਹੁੰਦੀ ਮਾਪਿਆਂ ਤੇ ਇਹਨਾਂ ਨੂੰ ਵੱਡੀ ਆਸ। ਭੈਣ ਵੀਰੇ ਨੂੰ ਉਮਰਾਂ ਦਾ ਗਾਨਾ ਬੰਨ੍ਹਦੀ, ਮਾਸੀ ਕਦੇ ਵੀ ਲੋਕੋ ਨਹੀਂ ਜੇ ਮਾਂ ਬਣਦੀ, ਮਾਸੀ ਕਦੇ ਵੀ ਲੋਕੋ ਨਹੀਂ ਜੇ ਮਾਂ ਬਣਦੀ। ਦਾਦਾ ਦਾਦੀ ਨਾਨਾ ਨਾਨੀ ਕਰਦੇ ਪਿਆਰ, ਔਖੇ ਵੇਲੇ ਕੰਮ ਆਉਂਦੇ ਨੇ ਵੀਰੇ ਦਿਲਦਾਰ। ਹੋ ਸਕੇ ਵੀਰ ਹੁੰਦੇ ਸੱਜੀ ਖੱਬੀ ਬਾਂਹ।